ਬਈ ਕਿਹੜੇ ਜਲੋਕੇ ਦੱਸਦੀ ਆ?
ਸੂਰਾ ਸੋ ਪਹਿਚਾਨੀਏ, ਜੋ ਲੜੇ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੀਐ, ਕਬਹੂੰ ਨਾ ਛਾਡੈ ਖੇਤ, ਕਬਹੂੰ ਨਾ ਛਾਡੈ ਖੇਤ। ਪੁੱਤ ਜੰਮਦੇ ਜੋ ਮਾਵਾਂ ਛੀਣੀਆਂ ਦੇ, ਐਸਾ ਜੱਗ ਤੇ ਕਰਮ ਕਮਾ ਜਾਂਦੇ ਆ। ਸੁਨਹਿਰੀ ਲਿਖ ਇਤਿਹਾਸ ਦੇ ਜਾਣ ਪੰਨੇ, ਐਸਾ ਜੱਗ ਤੇ ਨਾਂ ਚਮਕਾ ਜਾਂਦੇ ਆ। ਇਹ ਧਰਤੀ ਭਗਤਾਂ ਤੇ ਦਾਨੀਆਂ ਦੀ, ਜਿਹੜੇ ਆਪਣਾ ਆਪ ਲੁਟਾ ਜਾਂਦੇ ਹੁਸੈਨ ਜਲਾਲ ਸੂਰਮੇ ਅਣਖ ਦੇ ਲਈ, ਜਿੰਦ ਜਾਨ ਦੀ ਬਾਜ਼ੀ ਲਾ ਜਾਂਦੇ, ਜਿੰਦ ਜਾਨ ਦੀ ਬਾਜ਼ੀ ਲਾ ਜਾਂਦੇ।
ਘਰ ਤੋਂ ਭੁੱਲਣਾ
ਤੇਰਾ ਵੀ, ਘਰ ਤੋਂ ਭੁੱਲਣਾ ਤੇਰਾ ਵੀ, ਬਲਾ
ਲੱਗ ਵਿੱਚ ਪੈਣਾ ਫਿਰ ਸਾਕੀ
ਗੱਲ
ਮਾਰੇ ਮੇਰ
ਨੂੰ
ਉੱਠ ਵੇਖ
ਦਿਓ
ਮੇਰੇ ਬਲਾਂ ਨੂੰ ਵਾਂਗ ਸਤਾਈਆਂ ਵਾਂਗ ਸਤਾਈਆਂ ਤੇਰੀ ਲੱਗੀ ਬਦਲਣ ਨੂੰ ਫਿਰ ਉਹ ਡੰਗਰਾਂ ਨੂੰ ਕੱਪੜੇ ਕਰਦਿਆਂ ਵੇ ਰੋਟੀ ਤੇਰੇ
ਖਾਣ ਨੂੰ, ਰੋਟੀ ਤੇਰੇ ਖਾਣ ਨੂੰ,
ਫੀਮ ਦੇ ਨਾਲ ਸੁਲਫਾ ਤੇਰੇ
ਪੀਣ ਨੂੰ, ਤਲਬਾ ਤੇਰੇ ਪੀਣ ਨੂੰ।
ਇਹ ਦਾਰਾਂ ਦੇ ਚਾਰ ਤੂੰ ਦੇਵਰ ਮੇਰਾ
ਸੂਰਮਾ। ਦੇਵਰ ਮੇਰਾ ਸੂਰਮਾ।
ਤੂੰ ਭੈਣ ਨਾਲ ਲਿਆ ਤੂੰ ਵੇ ਦੁੱਲਾ ਇੱਥੋਂ
ਬਾਗ। ਭੱਜ ਗਿਆ। ਦੁੱਲਾ ਇੱਥੋਂ ਭੱਜ ਗਿਆ।
ਦੁਨੀਆ ਕਹਿੰਦੀ ਫਿਰ ਮੁਗਲ ਢਾਉਣਗੇ
ਰਾਠ। ਬੈਠਕਾਂ। ਮੁਗਲ ਢਾਉਣਗੇ ਬੈਠਕਾਂ।
ਉਹ ਭੰਨਣਗੇ ਟਾਕੀਆਂ।
ਟਾਕ।
ਮੈਂ ਪਾਉਂਦੀ ਵਾਸਤਾ
ਰੱਬ ਦਾ। ਪਾਉਂਦੀ ਵਾਸਤਾ ਰੱਬ ਦਾ।
ਉੱਠ ਕੇ ਵਿਖਾ ਦੇ। ਮੈਂ ਪਾਉਂਦੀ ਵਾਸਤਾ
ਰੱਬ ਦਾ।
ਮਿਹਰਬਾਨ, ਇਹਨੇ ਕਿਹਾ, ਕਹਿੰਦੀ ਤੂੰ ਦੇਵਰ ਮੇਰਾ ਸੂਰਮਾ, ਛੋਟੀ ਭੈਣ ਦਾ ਲਿਆ ਤੂੰ ਸਾਕ, ਦੁੱਲਾ ਇੱਥੋਂ ਭੱਜ ਗਿਆ। ਆ ਦੁਨੀਆ ਕਹਿੰਦੀ ਰਾਠ, ਮੁਗਲ ਢਾਉਣਗੇ ਬੈਠਕਾਂ, ਭੰਨਣਗੇ ਟਾਕੀਆਂ ਟਾਕ, ਮੈਂ ਪਾਉਂਦੀ ਵਾਸਤਾ ਰੱਬ ਦਾ ਵੇ ਦਿਉਰਾ, ਮੈਨੂੰ ਉੱਠ ਕੇ ਵਿਖਾ ਦੇ ਹਾਕ। ਤਾਂ ਮਿਹਰਬਾਨ, ਜਦੋਂ ਵਾਰੀ ਆ ਗਈ ਮਹਿਰੂ ਪੋਸਤੀ ਦੀ, ਤਾਂ ਮਹਿਰੂ ਪੋਸਤੀ ਨੇ ਕੀ ਕਿਹਾ? ਕਹਿੰਦਾ, ਖਾਣ ਪੀਣ ਨੂੰ ਬਾਂਦਰੀ ਤੇ ਟੰਬੇ ਖਾਣ ਨੂੰ ਰਿੱਛ। ਚੰਗੀਆਂ ਚੰਗੀਆਂ ਖੁਰਾਕਾਂ ਦੁੱਲੇ ਨਵਾਬ ਨੂੰ ਦਿੰਦੇ ਰਹੇ, ਆ ਗੋਲੀਆਂ ਦੇ ਮੂਹਰੇ ਮੈਨੂੰ ਕਰਨ ਲੱਗੀ ਆ। ਕਹਿੰਦਾ, ਉਹ ਦਿਹਾੜਾ ਯਾਦ ਆ ਜਦੋਂ ਮੈਂ ਰੋਟੀ ਖਾਣ ਨੂੰ ਆਉਂਦਾ ਤੇ ਸਾਰਾ ਟੱਬਰ ਕਹਿੰਦੇ ਸੀ, ਆ ਗਿਆ ਬੂਰਾ ਝੋਟਾ। ਜੇ ਮੈਂ ਪੈਸੇ ਮੰਗਦਾ ਫੀਮ ਨੂੰ, ਕਦੇ ਮੈਨੂੰ ਖੋਟਾ ਰੁਪਈਆ ਨਹੀਂ ਸੀ ਦਿੱਤਾ। ਅੱਜ ਵਕਤ ਪੈ ਗਏ ਤਾਂ ਮੈਨੂੰ ਛੋਟਾ ਦਿਓਰ ਬਣਾਈ ਬੈਠੀ ਆ। ਉੱਥੇ ਕਿਹਾ, ਕਹਿੰਦੇ ਅੱਗੇ ਉਹ ਮਹਿਰੂ ਬੋਲਿਆ, ਅੱਜ ਆ ਗਈ ਪੈਣ ਕੇ ਟੋਟਾ। ਕਹਿੰਦਾ, ਉਹ ਦਿਹਾੜਾ ਯਾਦ ਆ ਜਦੋਂ ਬੋਲੇ ਬੋਲ ਕਲੋਟਾ, ਆ ਰੱਖਦੀ ਮੱਥੇ ਨੂੰ ਚਾੜ੍ਹ ਕੇ ਫਿਰ ਮੂੰਹ ਕਰ ਲੈਂਦੀ ਮੋਟਾ। ਮੈਂ ਆਵਾਂ ਰੋਟੀ ਖਾਣ ਨੂੰ, ਮੈਨੂੰ ਦੱਸਦੇ ਸੀ ਬੂਰਾ ਝੋਟਾ। ਆ ਤੇੜ ਦੀ ਧੋਤੀ ਪਾਟ ਗਈ, ਫਿਰ ਮੰਗਿਆ ਨਹੀਂ ਦਿੱਤਾ ਲੰਗੋਟਾ। ਜੇ ਮੈਂ ਪੈਸੇ ਮੰਗਦਾ ਫੀਮ ਨੂੰ, ਨਾ ਦਿਓ ਰੁਪਈਆ ਖੋਟਾ। ਆ ਮੰਜੀ ਅਮਲੀ ਦੀ ਖਿੱਚ ਲਈ, ਖੋਲ੍ਹ ਲਿਆ ਅਮਲੀ ਦਾ ਕੋਠਾ। ਭੰਗ ਵਾਲਾ ਕੁੰਡਾ ਭੰਨਿਆ, ਨਾਲੇ ਤੋੜਿਆ ਕਊ ਦਾ ਸੋਟਾ। ਅੱਜ ਵਕਤ ਪਿਆਂ ਤੋਂ ਭੁੱਲਰਾਂ, ਤੈਂ ਮੈਨੂੰ ਦਿਓਰ ਬਣਾ ਲਿਆ ਛੋਟਾ। ਅੱਜ ਵਕਤ ਪਿਆਂ ਤੋਂ ਭੁੱਲਰਾਂ, ਤੈਂ ਮੈਨੂੰ ਦਿਓਰ ਬਣਾ ਲਿਆ ਛੋਟਾ। ਜਾ ਭਾਲ ਲਾ ਦੁੱਲੇ ਰਾਠ ਨੂੰ, ਜਿਹੜਾ ਦੇ ਕੇ ਤੁਰ ਗਿਆ ਧੋਖਾ। ਚੰਗੀ ਕਰਦੀ ਐ ਇੱਥੋਂ ਭੱਜ ਜਾ, ਨਹੀਂ ਤੇਰੇ ਸਿਰ ਵਿੱਚ ਮਾਰੂ ਲੋਟਾ। ਹੁਣ ਤਕੀਏ ਵਿੱਚ ਪਏ ਲੋਟੇ ਨੂੰ ਹੱਥ ਪਾਇਆ ਤੇ ਭੁੱਲਰਾਂ ਦੀਆਂ ਭਾਜੜਾਂ ਪੈਂਦੀਆਂ ਦੱਸੀਆਂ, ਭਲਾ ਵੀ ਕਿਹੜੇ ਕਿਹੜੇ ਜਵਾਬ ਕਰਦਾ ਮਹਿਰੂ ਪੋਸਤੀ।
ਜਦੋਂ ਵਕਤ ਇਨਸਾਨ ਤੇ ਆਣ ਪੈਂਦਾ, ਸੱਪ ਰੱਸੀਆਂ ਦੇ ਬਣ ਬਣ ਡੱਸ ਜਾਂਦੇ ਆ। ਬੁਰੇ ਭਲੇ ਦੀ ਕੋਈ ਨਹੀਂ ਕਦਰ ਕਰਦਾ। ਪਾਸਾ ਮਿੱਤਰਾਂ ਤੋਂ ਮਿੱਤਰ ਵੱਟ ਜਾਂਦੇ ਆ। ਸ਼ੱਕਰ ਭਾਵੀ ਨੂੰ ਸੀਸ ਤੋਂ ਆਣ ਗੁੰਦੇ। ਅੰਮ੍ਰਿਤ ਜਾਣ ਕੇ ਜ਼ਹਿਰ ਨੂੰ ਚੱਟ ਜਾਂਦੇ ਆ। ਮਰਨਾ ਜਿਨ੍ਹਾਂ ਦੇ ਯਾਦ ਆ ਕਵੀ ਲੋਕਾਂ, ਪਰਲਾ ਪਾ ਇਸ ਜਹਾਨ ਤੋਂ ਖੱਟ ਜਾਂਦੀ ਏ। ਪਰਲਾ ਪਾ ਇਸ ਜਹਾਨ ਤੋਂ ਖੱਟ ਜਾਂਦੀ ਏ।
ਅੱਗਿਓਂ ਮੇਰੂ ਆ ਗਈ ਪੈਣ ਨੀ ਉਹ ਦਿਹਾੜਾ
ਬੋਲੀਏ ਕੇ ਟੋਟਾ ਰਾਜਾ ਦਰੀ।
ਬਾਬਾ।
ਫਿਰ ਬੋਲੇ ਬੋਲ ਰੱਖਦੀ ਮੱਥੇ ਨੂੰ
ਜਾਣ ਗਿਆ। ਰੱਖਦੀ ਮੱਥੇ ਨੂੰ ਜਾਣ ਗਿਆ।
ਫਿਰ ਮੂੰਹ ਕਰ ਲੈਂਦੀ ਜੇ ਆਵਾਂ ਰੋਟੀ
ਮੋਟਾ। ਖਾਣ ਨੂੰ। ਆਵਾਂ ਰੋਟੀ ਖਾਣ ਨੂੰ।
ਦੱਸਦੇ ਪੂਰਾ ਦੇਣ ਨੀ
ਝੋਟਾ ਧੋਤੀ ਪਾੜ ਗਈ। ਦੇਣ ਦੀ ਧੋਤੀ ਪਾੜ ਗਈ।
ਫਿਰ ਮੰਗਿਆ ਨੀ ਦਿੱਤਾ ਜੇ ਪੈਸੇ ਮੰਗਦਾ
ਲੰਗੋਟਾ। ਫੀਮ ਨੂੰ। ਪੈਸੇ ਮੰਗਦਾ ਫੀਮ ਨੂੰ।
ਨਾ ਦਿਓ ਰੁਪਈਆ ਇਹ ਮੰਜੀਆਂ ਮਲੇ ਦੀ
ਖੋਟਾ। ਖੇਚਰੀ।
ਮੰਜੀਆਂ ਵਾਲੀ ਨੀ ਗਾਜਰੀ।
ਖੋਲਿਆ ਅਮਲੀ ਨੀ ਭੰਗ ਵਾਲਾ
ਦਾ ਲੋਟਾ। ਕੂੰਡਾ ਭੰਨਿਆ। ਭੰਗ ਵਾਲਾ ਕੂੰਡਾ ਭੰਨਿਆ।
ਨਾਲੇ ਤੋੜਿਆ ਕਹੂ ਨੀ ਵਖਤ ਪਿਆ
ਲੋਟਾ। ਤੇ ਭੁੱਲਰਾਂ। ਭੰਗ ਵਾਲਾ ਕੂੰਡਾ ਭੰਨਿਆ।
ਤੋੜਿਆ
ਕਹੂ ਦਾ ਲੋਟਾ।
ਫਿਰ ਵਖਤ ਪਿਆ
ਤੇ ਭੁੱਲਰਾਂ। ਵਖਤ ਪਿਆ ਤੇ ਭੁੱਲਰਾਂ।
ਦਿਓਰ ਬਣਾ ਲਿਆ ਜਾ ਭਾਲ
ਛੋਟਾ। ਦੁੱਲੇ ਰਾੜ ਨੂੰ। ਭਾਲ ਦੁੱਲੇ ਰਾੜ ਨੂੰ।
ਫਿਰ ਦੇ ਕੇ ਤੁਰ ਗਿਆ ਚੰਗੀ ਕਰਦੀ ਹੀ ਇੱਥੋਂ ਭੱਜਣਾ।
ਧੋਖਾ। ਚੰਗੀ ਕਰਦੀ ਏ ਤੂੰ ਭੱਜਣਾ।
ਨੀ ਸਿਰ ਵਿੱਚ ਚੰਗੀ ਕਰਦੀ ਹੀ
ਮਾਰੂ ਲੋਟਾ। ਤੂੰ ਭੱਜਣਾ।
ਮਿਹਰਬਾਨ, ਤਕੀਏ ਵਿੱਚ ਪਏ ਲੋਟੇ ਨੂੰ ਹੱਥ ਪਾਇਆ ਤੇ ਭੁੱਲਰਾਂ ਦੀਆਂ ਭਾਜੜਾਂ ਪੈ ਗਈਆਂ। ਸਾਹ ਨਾਲ ਸਾਹ ਨਹੀਂ ਰਲਦਾ, ਪੈਰਾਂ ਦੇ ਵਿੱਚ ਜੁੱਤੀ ਨਹੀਂ, ਸਿਰ ਦੇ ਉੱਤੇ ਚੁੰਨੀ ਨਹੀਂ, ਕਿੱਥੇ ਆ ਗਈ? ਮਾਤਾ ਲੱਧੀ ਦੇ ਕੋਲ। ਮਾਤਾ ਲੱਧੀ ਕਹਿੰਦੀ, ਨੀ ਕੀ ਕਹਿੰਦਾ ਤੇਰਾ ਦਿਓਰ? ਕਹਿੰਦੀ, ਦਿਓਰ ਨੇ ਤਾਂ ਬਿਨਾਂ ਸੇਵੀਆਂ ਤੋਂ ਗੁੱਗਾ ਪੂਜ ਦੇਣਾ। ਜਾ ਆਪਣੇ ਲਾਡਲੇ ਨੂੰ ਜਾ ਕੇ ਆਪੇ ਸਮਝਾ ਲੈ। ਲਓ ਮਿਹਰਬਾਨ, ਉਹ ਕਹਿੰਦੀ, ਓੜਕ ਮੈਂ ਜੱਗ ਵਿਖਾਉਣ ਵਾਲੀ ਮਾਂ, ਮੇਰੇ ਕਹਿਣ ਤੇ ਮੇਰਾ ਪੁੱਤਰ ਜੰਗ ਨੂੰ ਜ਼ਰੂਰ ਜਾਊਗਾ। ਮਿਹਰਬਾਨ, ਉੱਥੇ ਕਿਹਾ, ਕਹਿੰਦੇ ਘਰ ਤੋਂ ਮਾਤਾ ਲੱਧੀ ਤੁਰ ਪਈ, ਇਹ ਗੱਲ ਕਹਿੰਦਾ ਸਾਇਰ, ਸਾਖੀ ਖਾਨੇ ਜਾ ਵੜੀ, ਜਿੱਥੇ ਭਾਰੀ ਆ ਮਹਿਰੂ ਦੀ ਠਹਿਰ। ਕਹਿੰਦੀ, ਉੱਠ ਵੇ ਬੱਚਾ ਪੋਸਤੀ, ਕਿਉਂ ਪੈ ਗਿਆ ਪਸਾਰ ਕੇ ਪੈਰ? ਆ ਦੁੱਲਾ ਇੱਥੋਂ ਭੱਜ ਗਿਆ, ਅਕਬਰ ਨਾਲ ਪਾ ਕੇ ਵੈਰ। ਪੁੱਤਰ, ਮੈਂ ਰਹਿ ਗਈ ਦੁੱਲੇ ਨੂੰ ਪਾਲਦੀ। ਕਹਿੰਦੀ, ਤੈਨੂੰ ਸਮਝਿਆ ਗੈਰ। ਉੱਠ ਵੇ ਬੱਚਾ ਪੋਸਤੀ, ਕਰ ਮੁਗਲਾਂ ਨਾਲ ਫੈਰ, ਜੇ ਸਾਨੂੰ ਲੈ ਗਏ ਬੰਨ੍ਹ ਕੇ, ਪਿੱਛੋਂ ਖਾ ਕੇ ਮਰੇਗਾ ਜ਼ਹਿਰ। ਮਿਹਰਬਾਨ, ਜਦੋਂ ਇੰਨੀ ਗੱਲ ਕਹੀ ਤਾਂ ਵਾਰੀ ਆ ਗਈ ਮਹਿਰੂ ਪੋਸਤੀ ਦੀ। ਕਹਿੰਦਾ, ਮਾਤਾ, ਮਾਤਾ, ਇਸੇ ਤਰ੍ਹਾਂ ਅੱਜ ਤੱਕ ਤੈਂ ਮੈਨੂੰ ਆਪਣਾ ਪੁੱਤਰ ਨਹੀਂ ਸਮਝਿਆ, ਮੈਨੂੰ ਘਰੋਂ ਬਾਹਰ ਕੱਢ ਕੇ ਰੱਖਿਆ। ਉੱਥੇ ਕਿਹਾ, ਅੱਗੇ ਉਹ ਮਹਿਰੂ ਬੋਲਿਆ, ਕਹਿੰਦਾ, ਮਾਤਾ ਸੁਣ ਲੈ ਮੇਰਾ ਕਹਾਣਾ, ਤੈਂ ਮੈਨੂੰ ਪੁੱਤ ਕਦੇ ਨਹੀਂ ਸਮਝਿਆ, ਮੇਰਾ ਟੁੱਟ ਗਿਆ ਮਾਣ ਨਿਮਾਣਾ। ਦੁੱਲਾ ਪਹਿਨੇ ਕੱਪੜੇ ਰੇਸ਼ਮੀ ਤੇ ਮੈਂ ਪਹਿਨਾਂ ਖੱਦਰ ਪੁਰਾਣਾ। ਤੂੰ ਮਾਤਾ ਹੈ ਨੀ ਧਰਮ ਦੀ, ਤੈਂ ਕੀਤਾ ਕਾਣਾ ਮਾਣਾ। ਤੈਂ ਦੁੱਲਾ ਦਵੱਲਿਆ ਜਾਣ ਕੇ, ਮੈਂ ਦਿਲ ਦੀਆਂ ਸਭ ਪਛਾਣਾਂ। ਮੇਰੇ ਬੰਨਿਓ ਸਾਰੇ ਮਰ ਜਾਓ, ਕਹਿੰਦਾ, ਪਰ ਮੈਂ ਨਹੀਂ ਜੰਗ ਨੂੰ ਜਾਣਾ। ਮਿਹਰਬਾਨ, ਜਦੋਂ ਸਾਫ਼ ਜਵਾਬ ਦਿੱਤਾ ਤਾਂ ਵਾਰੀ ਫੇਰ ਆ ਗਈ ਮਾਤਾ ਲੱਧੀ ਦੀ। ਉੱਥੇ ਕਿਹਾ, ਅੱਗਿਓਂ ਲੱਧੀ ਮਾਤਾ ਬੋਲਦੀ, ਇਹ ਗੱਲ ਆਖ ਸੁਣਾਈ, ਪੁੱਤਰ ਤੈਨੂੰ ਸੀਰ ਝਿਗਾ ਕੇ ਪਾਲਿਆ, ਮੈਂ ਓੜਕਾਂ ਤੇਰੀ ਮਾਈ, ਤੈਂ ਖਾ ਕੇ ਮਾਵੇ ਫੀਮ ਦੇ, ਆ ਮਾਂ ਕਿਉਂ ਮਨੋਂ ਭੁਲਾਈ? ਮੁਗਲ ਆ ਗਿਆ ਸਾਨੂੰ ਬੰਨ੍ਹਣ ਨੂੰ, ਦਿੰਦੇ ਫਿਰਨ ਦੁਹਾਈ। ਉੱਠ ਵੇ ਬੱਚਾ ਪੋਸਤੀ, ਤੇਰੇ ਖਾਣ ਵਾਸਤੇ ਦੁੱਧ ਤੇ ਮਲਾਈ। ਪੁੱਤਰ, ਤੂੰ ਮੇਰਾ ਸੂਰਮਾ ਪੁੱਤ ਹੈ, ਤੇਰੇ ਖਾਣ ਵਾਸਤੇ ਦੁੱਧ ਮਲਾਈਆਂ, ਚੱਲ ਇੱਕ ਵਾਰੀ ਘਰ ਨੂੰ ਚੱਲੀਏ। ਜਦੋਂ ਇੰਨੀ ਗੱਲ ਕਹੀ ਤਾਂ ਵਾਰੀ ਫੇਰ ਮੇਰੂ ਪੋਸਤੀ ਦੀ ਆ ਗਈ। ਮਾਤਾ, ਅੱਜ ਦੀਆਂ ਦੁੱਧ ਮਲਾਈਆਂ ਤੇਰੀਆਂ ਕੀ ਮੈਂ ਅੱਗ ਲਾਉਣੀਆਂ, ਸਾਨੂੰ ਤਾਂ ਮਾਵੇ ਫੀਮ ਦੇ ਚਾਹੀਦੇ ਆ। ਲਓ ਮਿਹਰਬਾਨ, ਜਦੋਂ ਇੰਨੀ ਗੱਲ ਕਹੀ, ਉੱਥੇ ਕਿਹਾ, ਅੱਗਿਓਂ ਮੇਰੂ ਬੋਲਿਆ, ਮਾਤਾ ਕਿਉਂ ਕਰਦੀ ਆਂ ਤੰਗ? ਅਸੀਂ ਆਂ 70 ਪੋਸਤੀ ਤੇ ਸਾਡੇ ਹਿੱਲਦੇ ਹੈ ਨੀ ਅੰਗ, ਉੱਠ ਕੇ ਤੁਰ ਨਹੀਂ ਹੁੰਦਾ, ਅਸੀਂ ਕੀ ਕਰਾਂਗੇ ਜੰਗ? ਅੱਖ ਪੱਟ ਨਹੀਂ ਹੁੰਦੀ, ਨਾ ਸੂਰਜ ਦਿਸੇ ਨਾ ਚੰਦ, ਹਲਵੇ ਕੜਾਹ ਕੀ ਖਾਵਣੇ, ਡੋਡੇ ਫੀਮ ਮਿਲੇ ਨਾ ਭੰਗ। ਕਹਿੰਦਾ ਹੁਣ ਮੈਂ ਨਹੀਂ ਜਾਣਾ ਜੰਗ ਨੂੰ, ਮਾਤਾ ਕਰ ਦੇ ਰੌਲੇ ਨੂੰ ਬੰਦ। ਕਹਿੰਦਾ ਸਿਰ ਨਾ ਖਾ, ਨਸ਼ਾ ਟੁੱਟਿਆ ਹੋਇਆ, ਪਰੇ ਹੋ ਜਾ। ਲਓ ਮਿਹਰਬਾਨ, ਕੋਲੇ 11-12 ਪੋਸਤੀ ਬੈਠੇ ਆ। ਜਦੋਂ ਮਾਤਾ ਲੱਧੀ ਨੂੰ ਬੋਲੀਆਂ ਮਾਰੀਆਂ।